ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ abohar vala ਤੇ ਦੋਸਤੋ ਇਸ ਟਾਈਮ ਮੈਂ ਆਇਆ ਜੂਹੂ ਬੀਚ ਮੁੰਬਈ ਬੰਬੇ। ਇੱਥੋਂ ਦੀਆਂ ਤਸਵੀਰਾਂ ਵੇਖੋ ਦੋਸਤੋ। ਆ ਆ ਵੇਖੋ ਜਹਾਜ਼ ਲਹਿੰਦੇ ਆ ਚੜ੍ਹਦੇ ਆ, ਵੇਖੋ ਇਹਨਾਂ ਦੇ ਤੇ ਪੂਰਾ ਐਂ ਲੱਗਦਾ ਅੱਜ ਸਾਰਾ ਬੰਬਈ ਆ ਜਿਹੜਾ ਇਹ ਇੱਥੇ ਆ ਗਿਆ। ਪੂਰਾ ਬੰਬਈ ਸ਼ਹਿਰ ਜਿਹੜਾ ਇੱਥੇ ਅੱਜ ਪਹੁੰਚ ਗਿਆ। ਤਸਵੀਰਾਂ ਵਿੱਚ ਵੇਖੋ, ਜਿਹੜੇ ਪਾਸੇ ਝਾਤੀ ਮਾਰੋਗੇ ਦੋਸਤੋ ਚਾਰ ਚੁਫੇਰੇ ਤੁਹਾਨੂੰ ਤੁਹਾਨੂੰ ਪਬਲਿਕ ਹੀ ਪਬਲਿਕ ਜਿਹੜੀ ਆ ਇਹ ਨਜ਼ਰ ਆਊਗੀ। ਬਹੁਤ ਸੁੰਦਰ ਤੇ ਬਹੁਤ ਵਧੀਆ ਜਿਹੜਾ ਵਿਊ ਆ ਉਹ ਵੇਖਣ ਨੂੰ ਇਸ ਜਗ੍ਹਾ ਤੇ ਮਿਲ ਰਿਹਾ ਦੋਸਤੋ। ਆ ਸੂਰਜ ਇੰਜ ਲੱਗਦਾ ਦੋਸਤੋ ਜਿਵੇਂ ਹੁਣੇ ਹੀ ਬਸ ਸੂਰਜ ਹੁਣੇ ਹੀ ਹੁਣੇ ਹੀ ਮਤਲਬ ਥੱਲੇ ਇਹ ਸਮੁੰਦਰ ਦੇ ਵਿੱਚ ਸਮਾਉਣ ਵਾਲਾ, ਐਡਾ ਸੁੰਦਰ ਐਡਾ ਬਿਊਟੀਫੁੱਲ ਜਿਹੜਾ ਵਿਊ ਆ ਦੋਸਤੋ। ਆ ਵੇਖ ਲਓ,
ਜਿਹਨੂੰ ਕੋਈ ਜ਼ਿਆਦਾ ਘਬਰਾਹਟ ਹੁੰਦੀ ਉਹ ਨਾ ਹੀ ਬਵੇ।
ਇਹ ਹੁਣ ਆਹ ਵੇਖੋ ਚੱਲਦਾ ਪਿਆ। ਇਹ ਹੁਣ ਡਰਾਈਵਰ ਸਾਹਿਬ ਆ ਤੇ ਇੱਥੋਂ ਚਲਾਉਣਗੇ ਤੇ ਇਹ ਗੱਡੀ ਚੱਲ ਪਈ ਹੁਣ ਸਮੁੰਦਰ ਦੇ ਵਿੱਚ। ਇਹ ਹੁਣ ਸਮੁੰਦਰ ਦੇ ਵਿੱਚ ਅਸੀਂ ਜਾ ਰਹੇ ਹਾਂ। ਇਹ ਅੱਧਾ ਘੰਟਾ ਸਾਨੂੰ ਘੁਮਾ ਕੇ ਲਿਆਉਣਗੇ ਤੇ ਅੱਧੇ ਘੰਟੇ ਦੇ ਦੋਸਤੋ ਦੋ ਸੌ ਤੀਹ ਰੁਪਈਏ ਦੋ ਜਣਿਆਂ ਦੇ, ਇੱਕ ਸੌ ਪੰਦਰਾਂ ਰੁਪਈਏ ਇੱਕ ਜਣੇ ਦੇ। ਬੜਾ ਨਜ਼ਾਰਾ ਤੇ ਬੜਾ ਆਨੰਦ ਆ। ਆਹ ਡਰਾਈਵਰ ਸਾਹਿਬ ਆ, ਇਹ ਇਹ ਕਿਸ਼ਤੀ ਨੂੰ, ਇਹ ਬੋਟ ਨੂੰ ਚਲਾਉਂਦਾ ਤੇ ਆਨੰਦ ਆਉਂਦੇ ਨੇ। ਅੱਧੇ ਘੰਟੇ ਵਾਸਤੇ ਆ ਦੋਸਤੋ ਤੇ ਅੱਧੇ ਘੰਟੇ ਦੇ ਵਿੱਚ ਨਜ਼ਾਰੇ ਹੀ ਨਜ਼ਾਰੇ ਨੇ। ਆਹ ਪਿੱਛੇ ਤੁਹਾਨੂੰ ਵਿਖਾ ਦਿੰਦੇ ਆ, ਇੱਧਰ ਵੇਖੋ, ਉਹ ਤਾਜ ਹੋਟਲ ਹੈ ਤੇ ਇੰਡੀਆ ਗੇਟ ਆ। ਆਹ ਤਾਜ ਹੋਟਲ ਇੰਡੀਆ ਗੇਟ, ਇੱਥੋਂ ਚੱਲ ਪਏ ਅਸੀਂ ਤੇ ਹੁਣ ਬੋਟ ਚੱਲ ਰਹੀ ਆ ਤੇ ਵਿਲੱਖਣ ਹੀ ਨਜ਼ਾਰੇ ਨੇ ਦੋਸਤੋ। ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਆਹ ਸਾਈਡ ਵੇਖੋ, ਕਿਸ਼ਤੀਆਂ ਹੀ ਕਿਸ਼ਤੀਆਂ, ਕਿਆ ਬਾਤ ਹੈ। ਆਹ ਸਰਦਾਰ ਮਨਪ੍ਰੀਤ ਇਹ ਵੀ ਕਿਸ਼ਤੀ ਤੇ ਬੈਠਾ ਹੈ ਤੇ ਕਹਿੰਦਾ ਮੇਰੇ ਕਹਿੰਦਾ ਵੀ ਮੈਂ ਛੱਤ ਤੇ ਜਾਣਾ। ਮੈਂ ਕਿਹਾ ਵੀ ਮੈਂ ਤਾਂ ਜਾਣਾ ਨੀਗਾ, ਤੂੰ ਜਾਣਾ ਤੇ ਚਲੇ ਜਾ, ਆਪਾਂ ਤਾਂ ਜਾਣਾ ਕੋਈ ਨੀਗਾ। ਉਹ ਆਪ ਡਰਾਈਵਰ ਸਾਹਿਬ ਚਲਾ ਕੇ ਇਹਨੂੰ ਇਹਨੂੰ ਸ਼ੁਰੂ ਕਰਕੇ ਤੇ ਐਨ ਨਜ਼ਾਰੇ ਦੇ ਨਾਲ ਬੈਠਾ ਹੈ ਫੁੱਲ ਸਪੀਡ। ਵੇਖ ਲਾ, ਕਦੀ ਡਰਾਈਵਰ ਇਸ ਤਰ੍ਹਾਂ ਬੈਠੇ ਨੇ? ਡਰਾਈਵਰ ਚਲਾ ਕੇ ਤੇ ਪੂਰੇ ਨਜ਼ਾਰੇ ਨਾਲ ਬੈਠਾ ਇੱਥੇ। ਇੱਥੇ ਵਿਖਾਈਆਂ ਨੇ ਸਾਡੀਆਂ। ਆਹ ਚਾਰ ਚੁਫੇਰੇ ਹੋਟਲ ਨੇ, ਸਟੈਂਡ ਹੋਟਲ, ਸਭ ਹੋਟਲ ਹੀ ਹੋਟਲ ਨੇ।
ਪੰਜਾਬੀ ਨੂੰ ਵੇਖ ਕੇ ਬਹੁਤ ਲੋਕੀ ਖੁਸ਼ ਹੁੰਦੇ ਨੇ।
ਹੈਂ ਸੀ Palace hotel.
ਮਾਣ ਵਾਲੀ ਗੱਲ।
ਪੰਜਾਬੀ ਨੂੰ ਵੇਖ ਕੇ, ਸਰਦਾਰ ਨੂੰ, ਪੰਜਾਬੀ ਨੂੰ ਨਹੀਂ, ਸਰਦਾਰ ਨੂੰ ਵੇਖ ਕੇ।
ਹਾਂ, ਸਰਦਾਰ ਨੂੰ ਵੇਖ।
ਪੰਜਾਬੀ ਦਾ ਨਾ ਫਿਰ ਕੋਨੇ ਵੀ ਵਿੱਚ ਹੁੰਦੇ ਨਾ, ਸਰਦਾਰ ਨੂੰ ਵੇਖ ਕੇ ਤਾਂ ਕੋਈ ਚਾਅ ਚੜ੍ਹ ਜਾਂਦਾ ਇੱਥੋਂ ਦੇ ਲੋਕਾਂ ਨੂੰ।
ਫੋਟੋ ਲੈਂਦੇ ਨੇ।
ਹੂੰ, ਫੋਟੋਆਂ ਲੈਂਦੇ ਤੇ ਸੈਲਫੀਆਂ ਕਰਾਉਂਦੇ, ਇਹ ਬੜੀ ਵੱਡੀ ਖੁਸ਼ੀ ਹੈ ਸਰਦਾਰ ਦੀ। ਉਹ ਵੇਖੋ ਜਹਾਜ਼ ਕਿਹੋ ਜਿਹਾ ਤਾਂ ਜਾ ਕੇ ਵੀ ਬਣਿਆ।
ਓਏ ਉਹ ਵੇ।
ਹੈਂ, ਬੁਰਜੀ ਤੇ ਖੜਾ ਕੁੜੀ ਵਾ ਕਿ ਬੁਰਜੀ ਹੈ ਉਹ?
ਹੂੰ। ਉਹ ਆਈ ਆ ਵਿਚਕਾਰ ਸੈਂਟਰਲ ਜਿਹਾ, ਉਹ ਟਾਪੂ ਨੇ ਵੱਖਰੇ ਵੱਖਰੇ।
ਨਹੀਂ, ਆ ਜਹਾਜ਼ ਹੋਣਾ ਕਿਹੋ ਜਿਹਾ ਪੈਂਦਾ ਆ।
ਉਹ ਜਹਾਜ਼।
ਸਾਰੇ ਹੋਟਲ ਆ ਆਪਣੀ ਸੰਨ ਉੱਨੀ ਸੌ ਅਠੱਤਰ ਦਾ ਹੋਟਲ ਆ ਜੀ, ਵਿੱਚ ਪਿੱਪਲ ਉੱਗੇ ਪਏ ਨੇ ਤੇ ਮੈਨੂੰ ਤਾਂ ਲੱਗਦਾ ਚਾਲੂ ਹੀ ਕੋਈ ਨਹੀਂ ਹੋਣਾ, ਇਹ ਬੰਦ ਹੀ ਹੋਣਾ।
ਹਾਂ, ਇਹਦਾ ਵੇਖਣ ਵਾਸਤੇ ਆ।
ਹਾਂ, ਇਹ ਬੜਾ ਪੁਰਾਣਾ ਹੋਟਲ ਹੈ। ਹੂੰ। ਇੱਥੇ ਲੋਕੀ ਠੰਡੀਆਂ ਹਵਾਵਾਂ ਆਉਂਦੀਆਂ ਨੇ, ਮੈਂ ਨਾ ਪਰੇ ਤੋਂ ਪਰੇ ਗੱਲਾਂ ਹੋ ਜਾਂਦੀਆਂ।